ਦੌਰਾਨ ਲੱਤ ਵੱਢੀ ਗਈ। ਟ੍ਰੇਨ ਰੁਕਣ ਦੇ ਥੱਲੇ ਸਮਾਨ ਲੈਣ ਦੇ ਲਈ ਉਤਰੀ ਸੀ ਮਹਿਲਾ। ਵੀਡੀਓ ਵੀ ਤੁਸੀਂ ਵੇਖ ਸਕਦੇ ਹੋ ਤੇ ਟ੍ਰੇਨ ਰੁਕਣ ਦੇ ਥੱਲੇ ਤੇ ਜਿਹੜਾ ਹੈ ਥੱਲੇ ਸਮਾਨ ਦੇ ਲਈ ਉਤਰੀ ਸੀ। ਉਸ ਤੋਂ ਬਾਅਦ ਟ੍ਰੇਨ ਚੱਲਣ ਤੇ ਉਹ ਭੱਜ ਕੇ ਚੜ੍ਹਨ ਦੀ ਉਸ ਦੇ ਵੱਲੋਂ ਕੋਸ਼ਿਸ਼ ਕੀਤੀ ਗਈ ਤੇ ਇਸੇ ਦੇ ਕਰਕੇ ਪੈਰ ਸਲਿੱਪ ਹੋਇਆ ਅਤੇ ਟ੍ਰੇਨ ਦੇ ਥੱਲੇ ਡਿੱਗ ਗਈ ਮਹਿਲਾ। ਘਟਨਾ ਦੀ ਸੀਸੀਟੀਵੀ ਵੀਡੀਓ ਸਾਹਮਣੇ ਆਈ ਹੈ। ਮਹਿਲਾ ਨੂੰ ਰਜਿੰਦਰਾ ਹਸਪਤਾਲ 'ਚ ਦਾਖਲ ਕਰਾਇਆ ਗਿਆ ਹੈ। ਇਹ ਤਸਵੀਰਾਂ ਵੀ ਤੁਸੀਂ ਵੇਖ ਸਕਦੇ ਹੋ। ਤਸਵੀਰ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਹੈ ਕਿ ਕਿਸ ਤਰੀਕੇ ਦੇ ਹਾਲਾਤ ਜੁੜੇ ਨੇ ਪਟਿਆਲਾ ਦੇ ਵਿੱਚ ਉਸ ਵਕਤ ਬਣੇ ਜਦੋਂ ਮਹਿਲਾ ਦੀ ਲੱਤ ਵੱਢੀ ਗਈ ਹੈ। ਤਸਵੀਰ ਤੁਸੀਂ ਮਹਿਲਾ ਦੀ ਦੇਖ ਸਕਦੇ ਹੋ। ਮਹਿਲਾ ਜਿਹੜੀ ਹੈ ਸਮਾਨ ਲੈਣ ਦੇ ਲਈ ਟ੍ਰੇਨ ਤੋਂ ਥੱਲੇ ਉਤਰੀ ਸੀ ਜਦੋਂ ਟ੍ਰੇਨ ਰੁਕੀ ਸੀ, ਲੇਕਿਨ ਜਿਵੇਂ ਹੀ ਟ੍ਰੇਨ ਚੱਲ ਪਈ ਤਾਂ ਉਸ ਦੇ ਵੱਲੋਂ ਕੋਸ਼ਿਸ਼ ਕੀਤੀ ਗਈ ਭੱਜ ਕੇ ਟ੍ਰੇਨ ਤੇ ਚੜ੍ਹਨ ਦੀ ਤੇ ਇਸੇ ਦੇ ਦੌਰਾਨ ਹੀ ਉਹਦਾ ਪੈਰ ਜਿਹੜਾ ਹੈ ਥੱਲੇ ਆਉਂਦਾ ਹੈ ਅਤੇ ਉਸ ਦੀ ਲੱਤ ਵੱਢੀ ਜਾਂਦੀ ਹੈ।
ਸਰ, ਇੱਕ ਟ੍ਰੇਨ ਆ ਜ਼ੀਰੋ ਦਸ ਸਤਵੰਜਾ, ਇਹ ਆਂਦੀ ਇਧਰੋਂ ਅੰਬਾਲਾ ਸਾਈਡ ਤੋਂ ਜਾਂਦੀ ਆ ਅੰਮ੍ਰਿਤਸਰ ਸਾਈਡ। ਇਹਦੇ 'ਚ ਦਤੀਆ ਤੋਂ ਇੱਕ ਫੈਮਿਲੀ ਆਈ ਸੀ। ਜਦੋਂ ਟ੍ਰੇਨ ਇੱਥੇ ਪਟਿਆਲਾ ਸਟੇਸ਼ਨ ਤੇ ਤਕਰੀਬਨ ਪੌਣੇ ਕੁ ਦਸ ਵਜੇ ਆ ਕੇ ਰੁਕੀ ਆ, ਕੋਈ ਇੱਕ ਲ- ਲੜਕੀ ਆ, ਤਕਰੀਬਨ ਉਮਰ ਹੋਏਗੀ ਛੱਬੀ ਸਤਾਈ ਸਾਲ ਦੀ, ਉਹ ਖਾਣ ਪੀਣ ਦਾ ਸਮਾਨ ਲੈਣ ਉਤਰੀ ਸੀ। ਉਸ ਤੋਂ ਬਾਅਦ ਟ੍ਰੇਨ ਚੱਲ ਪਈ। ਉਹ ਟ੍ਰੇਨ ਚੱਲਣ ਤੇ ਉਹ ਏਸੀ ਡੱਬੇ 'ਚ ਵੜਨ ਲੱਗੀ ਸੀ ਕਿ ਉਹਦਾ ਪੈਰ ਸਲਿੱਪ ਕਰ ਗਿਆ ਤੇ ਉਹ ਲਾਈਨਾਂ ਦੇ ਵਿੱਚ ਹੀ ਗਿਰ ਗਈ। ਉਹਦੇ ਇੱਕ ਲੱਤ ਕੱਟ ਗਈ ਸਰ। ਫਿਰ ਉਸ ਨੂੰ ਲਾਈਨਾਂ 'ਚੋਂ ਅਸੀਂ ਕਢਾ ਕੇ ਐਂਬੂਲੈਂਸ ਬੁਲਾਈ ਤੇ ਰਜਿੰਦਰਾ ਹਸਪਤਾਲ ਵਾਸਤੇ ਰੈਫਰ ਕਰਤਾ ਸਰ, ਫਿਰ ਭੇਜ ਦਿੱਤਾ।
ਸਰ, ਇਹ ਕਿਤੇ ਨਾ ਕਿਤੇ ਲਾਪਰਵਾਹੀ ਦਾ ਕਾਰਨ ਨਹੀਂ ਲੱਗਦਾ ਕਿ ਟ੍ਰੇਨ ਦੇ ਪਿੱਛੇ ਭੱਜਣਾ ਜਾਂ ਫਿਰ ਉੱਤੋਂ ਕਰਨਾ?
ਸਰ, ਪਬਲਿਕ ਮੰਨਦੀ ਨਹੀਂ ਸੀ। ਬਹੁਤ ਰੌਲਾ ਪਾਈਦਾ ਜੀ ਵੀ ਟ੍ਰੇਨ ਆ ਗਈ ਆ, ਪਿੱਛੇ ਹੋ ਜਾਓ। ਜਨਰਲ ਸਵਾਰੀਆਂ ਨੂੰ ਰੌਲਾ ਪਾਈਦਾ, ਜਲਦੀ ਚੜ੍ਹ ਜਾਓ, ਉਤਰ ਜਾਓ ਜਲਦੀ। ਟ੍ਰੇਨ ਤੋਂ ਰੋਕੀਦਾ ਲੋਕਾਂ ਨੂੰ, ਪਰ ਲੋਕ ਨਹੀਂ ਮੰਨਦੇ ਸਰ, ਕਿਉਂਕਿ ਇਹਨਾਂ ਨੇ ਹਾਦਸੇ ਦੇਖੇ ਨਹੀਂ ਹੁੰਦੇ। ਅਸੀਂ ਤਾਂ ਇਹ ਹਾਦਸੇ ਬਹੁਤ ਦੇਖੇ ਹੋਏ ਆ। ਇਸ ਕਰਕੇ ਅਸੀਂ ਕੋਸ਼ਿਸ਼ ਕਰੀਦੀ ਲੋਕਾਂ ਨੂੰ ਜਾਗਰਤ ਕਰਨ ਦੀ, ਪਰ ਫਿਰ ਵੀ ਕਦੇ ਨਾ ਕਿਤੇ ਹਾਦਸੇ ਹੋ ਜਾਂਦੇ।